Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਮੈਂ ਇੱਕ ਬੂੰਦ ਮਾਤਰ ਸਾਂ ਜਦ ਤੂੰ ਨਹੀਂ ਸੀ, ਮੈਂ ਇੱਕ ਬੂੰਦ ਮਾਤਰ ਸਾਂ ਜਦ ਤੂੰ ਨਹੀਂ ਸੀ, ਤੇ ਤੇਰੇ ਨਾਲ ਮੈਂ ਸਾਗਰ ਹੋ ਗਿਆ। ਸੱਚਮੁੱਚ ਸਾਗਰ ਹੋਣਾ ਆਪਣੀ ਹੋਂਦ ਨੂੰ ਇੱਕ ਮਿੱਕ ਕਰਨਾ ਹੈ। ਇਸ ਦੀ ਹੋਂਦ ਦੇ ਵਿੱਚ ਬੜੀ ਵਿਸ਼ਾਲਤਾ ਹੈ, ਸੌਖਾ ਕਾਰਜ ਨਹੀਂ ਹੈਗਾ। ਕਵਿਤਾ ਦੇ ਵਿੱਚ ਮੈਂ ਕਹਿ ਦਿੱਤਾ, ਬਹੁਤ ਔਖਾ ਕੰਮ ਹੈ। ਪਰ ਦੋਸਤੋ, ਐਨੀ how, ਤੁਹਾਨੂੰ ਮੈਂ ਦਿਖਾ ਰਿਹਾ ਗੋਆ ਦੇ ਪ੍ਰਸਿੱਧ ਜੋ ਬੀਚ ਨੇ, ਉਹਨਾਂ ਦੇ ਵਿੱਚੋਂ ਇੱਕ ਬੀਚ ਹੈ ਇਹ Bogmalo beach, ਜਿਹੜਾ ਡੈਬੋਲਮ ਏਅਰਪੋਰਟ ਤੋਂ ਲਗਭਗ 4 ਕਿਲੋਮੀਟਰ ਔਰ ਵਾਸਕੋ ਡਿਗਾਮਾ ਤੋਂ 8-9 ਕਿਲੋਮੀਟਰ ਦੇ ਕਰੀਬ ਹੈਗਾ। Sandy beach ਹੈ ਇਹ ਔਰ ਕਾਫੀ ਰੇਤਲਾ ਹੈ, ਆਲੇ ਦੁਆਲੇ ਭਰੇ ਹੋਏ ਨਾਰੀਅਲ ਦੇ ਪੇੜ ਹੈਗੇ ਨੇ ਔਰ ਸਨਸੈਟ ਇੱਥੇ ਲੋਕ ਦੇਖਣ ਆਉਂਦੇ ਨੇ। ਸੂਰਜ ਛਿਪ ਰਿਹਾ, ਖੂਬਸੂਰਤੀ ਦੇਖੋ। ਚੜ੍ਹਦੇ ਸੂਰਜ ਦੀ ਲਾਲੀ ਆਪਣੀ ਹੁੰਦੀ ਹੈ, ਪਰ ਛਿਪਦੇ ਸੂਰਜ ਦੀ ਵੀ ਖੂਬਸੂਰਤੀ ਕੋਈ ਘੱਟ ਨਹੀਂ ਹੁੰਦੀ। ਪੂਰਾ ਲਾਲ ਹੋ ਕੇ ਉਹ ਸਮੁੰਦਰ ਦੇ ਵਿੱਚ ਮਰਜ ਹੋ ਜਾਵੇਗਾ, ਸਮੁੰਦਰ 'ਚ ਜਾਵੇਗਾ ਤੇ ਸਮੁੰਦਰ ਨਾਲ ਇੱਕ ਮਿੱਕ ਹੋ ਜਾਵੇਗਾ। ਲੱਗੇਗਾ ਜਿਵੇਂ ਸਮੁੰਦਰ ਉਹ ਸੂਰਜ ਨੂੰ ਵੀ ਡੀਕ ਲਾ ਕੇ ਪੀ ਗਿਆ, ਪੂਰੀ ਤਰ੍ਹਾਂ ਪੀ ਗਿਆ। ਸੋ ਮੇਰੇ ਨਾਲ ਤੁਸੀਂ ਇਹ ਸਾਰਾ ਜੋ Bogmalo beach ਦਾ ਆਨੰਦ ਹੈ ਉਹ ਮਾਣੋ। ਦੇਖੋ, ਬੱਚੇ ਖੇਡ ਰਹੇ ਨੇ, ਕੋਈ ਸੈਰ ਕਰ ਰਿਹਾ, ਕੋਈ ਕਿਸੇ ਰੂਪ ਦੇ ਵਿੱਚ ਹੈ। ਖੂਬਸੂਰਤ ਨਜ਼ਾਰਾ ਇਹ ਇਸ ਬੀਚ ਦਾ ਹੈਗਾ। ਵੈਸੇ ਜਿਸ ਵੀ ਬੀਚ ਤੇ ਤੁਸੀਂ ਜਾਓਗੇ, ਅਗਰ ਸਾਫ਼ ਸੁਥਰਾ ਹੈਗਾ, ਸੱਚਮੁੱਚ ਬਹੁਤ ਆਨੰਦਮਈ ਨਜ਼ਾਰਾ ਹੁੰਦਾ। ਦੇਖੋ, ਹੁਣ ਸੂਰਜ ਫੇਰ ਜਾ ਰਿਹਾ, ਹੋਰ ਨੀਚੇ ਚਲਾ ਗਿਆ। ਤੁਹਾਨੂੰ ਇਹ ਸਨਸੈਟ ਦਾ ਨਜ਼ਾਰਾ ਵੀ ਨਾਲ ਦੀ ਨਾਲ ਅਸੀਂ ਸਿਰਜਣਾ TV ਦੇ ਉੱਤੇ ਦਿਖਾ ਰਹੇ ਹਾਂ। ਮਰਜ ਹੋ ਜਾਣਾ ਬਸ ਕੁਝ ਹੀ ਪਲਾਂ ਦੇ ਵਿੱਚ ਸੂਰਜ ਨੇ ਸਮੁੰਦਰ ਦੇ ਵਿੱਚ ਜਾ ਰਿਹਾ। ਦੇਖੋ, ਇਸ ਨਜ਼ਾਰੇ ਨੂੰ ਤੱਕਦੇ ਰਹੋ। ਸੱਚਮੁੱਚ ਕਿੰਨਾ ਖੂਬਸੂਰਤ ਨਜ਼ਾਰਾ ਹੈਗਾ, ਕਿਉਂਕਿ ਛੁਪਦਾ ਸੂਰਜ ਸਭ ਨੂੰ ਨਿੱਘ ਦੇਣ ਤੋਂ ਬਾਅਦ ਹੌਲੀ ਹੌਲੀ ਉਸ ਨੇ ਜਾਣਾ, ਆਪਣੇ ਤਜਰਬੇ ਨੂੰ ਵਿੱਚ ਮਰਜ ਕਰ ਲੈਣਾ ਤੇ ਜਾ ਰਿਹਾ, ਵਿੱਚ ਮਰਜ ਹੋ ਰਿਹਾ ਖੂਬਸੂਰਤ ਪਹਾੜਾਂ ਦੇ। ਚਾਰੇ ਪਾਸੇ ਰੌਣਕਾਂ ਨੇ, ਆਨੰਦ ਹੈ। ਤਾਂ ਮੈਨੂੰ ਆਸ ਹੈ ਕਿ ਤੁਸੀਂ ਵੀ ਇਸ Bogmalo beach ਦਾ ਪੂਰਾ ਆਨੰਦ ਮਾਣਿਆ ਹੋਵੇਗਾ। ਵਿਲੇਜ ਬੀਚ ਹੈਗਾ, ਛੋਟਾ ਜਿਹਾ ਇੱਕ ਪਿੰਡ ਹੈਗਾ Bogmalo, ਉੱਥੋਂ ਦਾ ਇਹ ਬੀਚ ਹੈਗਾ। ਸੋ ਇਸ ਨੂੰ ਇੰਜੋਏ ਕਰੋ, ਪਾਣੀ ਦੀਆਂ ਛੱਲਾਂ ਨੂੰ ਇੰਜੋਏ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।